ਨਗਰ ਨਿਗਮ ਚੋਣਾਂ ਨੂੰ ਲੈ ਕੇ ਕਪੂਰਥਲਾ 'ਚ ਕਾਂਗਰਸ ਨੇ ਆਪਣੀ ਤਿਆਰੀਆਂ ਤੇਜ਼ ਕਰ ਦਿੱਤੀਆਂ। ਕਾਂਗਰਸੀ ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਅੰਮ੍ਰਿਤ 2 ਯੋਜਨਾ ਦੇ ਤਹਿਤ ਪੀਣ ਵਾਲੇ ਪਾਣੀ ਦੀ ਪੁਰਾਣੀ ਪਾਈਪਲਾਈਨ ਬਦਲਣ ਦਾ ਕੰਮ ਦਾ ਉਦਘਾਟਨ ਕੀਤਾ। ਇਸ ਮੌਕੇ ਉਹਨਾਂ ਨੇ ਕਿਹਾ ਕਿ ਕਾਂਗਰਸ ਪਾਰਟੀ ਜਨਤਾ ਵੱਲੋਂ ਚੁਣੇ ਗਏ ਨੁਮਾਇੰਦਿਆਂ ਦੀ ਹੀ ਉਹਨਾਂ ਨੂੰ ਹੀ ਚੋਣਾਂ ਦੇ ਟਿਕਟ ਦੇਗੀ ਤੇ ਪਾਰਟੀ ਦਾ ਜੋ ਵੀ ਫੈਸਲਾ ਹੋਵੇਗਾ, ਸਾਰਿਆਂ ਨੂੰ ਮਨਜ਼ੂਰ ਹੋਵੇਗਾ। ਵਿਧਾਇਕ ਰਾਣਾ ਗੁਰਜੀਤ ਸਿੰਘ ਨੇ ਆਮ ਆਦਮੀ ਪਾਰਟੀ ਤੇ ਵੀ ਤਿੱਖਾ ਹਮਲਾ ਬੋਲਦੇ ਹੋਏ ਕਿਹਾ ਕਿ ਆਪ ਸਰਕਾਰ ਭ੍ਰਿਸ਼ਟਾਚਾਰ ਤੇ ਗੁੰਡਾਗਰਦੀ ਨੂੰ ਬੜਾਵਾ ਦੇ ਰਹੀ ਹੈ, ਜਿਸ ਨਾਲ ਕਪੂਰਥਲਾ ਦੀ ਜਨਤਾ ਪੂਰੀ ਤਰ੍ਹਾਂ ਨਾਲ ਉਹਨਾਂ ਨੂੰ ਨਕਾਰ ਚੁੱਕੀ ਹੈ। ਉਹਨਾਂ ਨੇ ਕਿਹਾ ਕਿ ਕਪੂਰਥਲਾ ਦੇ ਲੋਕ ਇਸ ਰਾਜਨੀਤੀ ਨੂੰ ਕਦੇ ਸਵੀਕਾਰ ਨਹੀਂ ਕਰਨਗੇ। ਨਵੀਂ ਵਾਰਡਬੰਦੀ ਨੂੰ ਲੈ ਕੇ ਪੁੱਛੇ ਗਏ ਸਵਾਲ ਦੇ ਜਵਾਬ 'ਚ ਰਾਣਾ ਗੁਰਜੀਤ ਨੇ ਕਿਹਾ ਕਿ ਉਹ ਕਪੂਰਥਲਾ ਵਿੱਚ ਨਵੀਂ ਵਾਰਡਬੰਦੀ ਨਹੀਂ ਚਾਹੁੰਦੇ ਸੀ, ਇਸ ਲਈ ਉਹ ਲਾਗੂ ਨਹੀਂ ਹੋਈ।
ਗੱਲ ਹੈ ਕਿ ਅੰਮ੍ਰਿਤ 2 ਜਿਹੜਾ ਪ੍ਰੋਜੈਕਟ ਆ, ਇਹਦੇ ਨਾਲ ਸ਼ਹਿਰ ਦੀ ਜਿਹੜੀ ਕਾਲੇ ਪਾਣੀ ਦੀ ਜਾਂ ਗੰਦੇ ਪਾਣੀ ਦੀ ਜਾਂ ਸੀਵਰੇਜ ਨਾਲ ਜਿਹੜਾ ਮਿਕਸ ਹੋ ਜਾਂਦਾ ਕਦੇ, ਉਹਦੀ ਸਮੱਸਿਆ ਬਿਲਕੁਲ ਸੋਲਵ ਹੋ ਜਾਏਗੀ। ਔਰ ਮੈਨੂੰ ਬੜੀ ਖੁਸ਼ੀ ਆ ਕਿ ਕੰਮ ਬਹੁਤ ਜੰਗੀ ਪੱਧਰ ਤੇ ਔਰ ਬੜੇ ਸੁਚੱਜੇ ਢੰਗ ਨਾਲ ਟੈਕਨੀਕਲੀ ਕੀਤਾ ਜਾ ਰਿਹਾ। ਔਰ ਮੈਨੂੰ ਪੂਰਾ ਭਰੋਸਾ ਕਿ ਅੱਜ ਭਸੀਨ ਸਾਹਿਬ ਦਾ ਵਾਰਡ, ਉਹਦੇ 4-4 5-5 ਵਾਰਡ ਦਾ ਕਲਸਟਰ ਆ, ਉੱਥੇ ਵੱਡੇ 8 ਇੰਚੀ ਦੇ ਪਾਈਪ ਜਿਹੜੇ ਸਾਡੇ ਟਿਊਬਵੈੱਲ ਆ, ਉਹਨਾਂ ਤੋਂ ਪਾਈਪ ਆਉਣੇ ਆ, ਫਿਰ ਅੱਗੇ ਸੈਗਰੀਗੇਸ਼ਨ 6 ਇੰਚੀ 4 ਇੰਚੀ ਨਾਲ ਕਨੈਕਟ ਕੀਤੇ ਜਾਣੇ ਆ। ਕਹਿਣ ਦਾ ਮੇਰਾ ਮਤਲਬ ਹੈ ਕਿ ਅੱਜ ਇੱਥੇ ਜੰਕਸ਼ਨ ਸਮਝੋ ਕਿ ਸਾਰੇ ਟਿਊਬਵੈੱਲਾਂ ਦਾ ਤਿੰਨਾਂ ਚੌਂ ਵਾਰਡਾਂ ਜਿਹੜੇ ਜਾਂਦੇ ਆ, ਉਹਨਾਂ ਦਾ ਜੰਕਸ਼ਨ ਆ, ਉਹਦਾ ਕੰਮ ਇਹ ਸ਼ੁਰੂ ਕਰਨ ਲੱਗੇ ਆ। ਔਰ ਤਰੀਕਾ ਇਹੀ ਆ, ਅਦਰਵਾਈਜ਼ ਕੀ ਹੁੰਦਾ ਕਿ ਜੇ ਜਗ੍ਹਾ ਜਗ੍ਹਾ ਕਰਨ, ਇੱਕ ਜਗ੍ਹਾ ਤੋਂ ਇੱਕ ਪਾਸਿਓਂ ਕੰਪਲੀਟ ਕਰਦੇ ਜਾ ਰਹੇ ਆ ਔਰ ਕੰਮ ਬੜੇ ਤਰੀਕੇ ਨਾਲ ਕਰ ਰਹੇ ਆ। ਮੈਨੂੰ ਕਪੂਰਥਲੇ ਵਾਲਿਆਂ ਨੂੰ ਦੱਸ ਕੇ ਖੁਸ਼ੀ ਹੋਊਗੀ, ਨਾਲੇ ਜਿਹੜੇ ਲੋਕ ਬਹੁਤ ਬੋਲਦੇ ਆ ਉਹਨਾਂ ਨੂੰ ਦੱਸ ਕੇ ਵੀ ਖੁਸ਼ੀ ਹੋਏਗੀ ਕਿ ਭਾਈ ਕੰਮ ਏਦਾਂ ਕਰਾਈ ਦਿੰਦੇ ਆ, ਖਾਲੀ ਟੀਵੀ ਦੇ ਅੱਗੇ ਆ ਕੇ ਰਾਣੇ ਨੂੰ ਕੁਐਸਚਨ ਕਰ ਲਓ ਕਿ ਰਾਣੇ ਨੇ ਕੀਤਾ ਕੀ ਆ। ਆਹ ਹੁਣ ਰਾਣੇ ਨੇ ਕੀਤਾ ਤੇ ਦੇਖੋ ਲੋਕ ਕਿਵੇਂ ਤਾਰੀਫ ਕਰਨਗੇ ਜਦੋਂ ਕੰਪਲੀਟ ਹੋਇਆ।
ਰਾਣਾ ਜੀ, ਅੰਮ੍ਰਿਤ 2 ਨੂੰ ਲੈ ਕੇ ਕ੍ਰੈਡਿਟ ਵਾਰ ਛਿੜੀ ਹੋਈ ਆ ਰਾਜਸੀ ਪਾਰਟੀ 'ਚ, ਰਾਜ ਭਾਗ ਸਟੇਟ ਗਵਰਨਮੈਂਟ ਜਿਹੜੀ ਹੈ, ਇਹਦੇ ਵਿੱਚ ਉਹਨਾਂ ਦੇ ਨੁਮਾਇੰਦੇ ਇੱਥੇ ਕਹਿ ਰਹੇ ਆ ਕਿ ਜਿਹੜਾ ਪ੍ਰੋਜੈਕਟ ਹੈਗਾ ਵਾ, ਇਹ ਨਗਰ ਨਿਗਮ ਕਪੂਰਥਲਾ ਵੱਲੋਂ ਚਲਾਇਆ ਜਾ ਰਿਹਾ, ਪੈਸੇ ਸੈਂਟਰ ਦੇ ਆ ਤੇ ਕਾਂਗਰਸ ਵਿੱਚ ਲਾਹਾ ਖੱਟਣਾ ਚਾਹੁੰਦੀ ਹੈ।
ਹੈ ਕਿਹੜੀ?
ਇਹਦੇ ਬਾਰੇ ਤੁਸੀਂ ਦੱਸੋ ਕਿ ਤੁਹਾਡੀ ਕੀ ਬੇਨ ਹੈ?
ਕਿਉਂ ਨਾ ਖੱਟੇ ਯਾਰ? ਤੁਸੀਂ ਲੋਕਾਂ ਨੂੰ ਕਹਿੰਦੇ ਹੋ 25 ਸਾਲ ਦਾ ਰਾਣਾ ਇੱਥੇ ਆ, ਤੇ ਜੇ 25 ਸਾਲ ਦਾ ਤਾਂ ਆਪਣਾ ਦਿਮਾਗ ਵੀ ਲਾਉਂਦਾ ਤੇ ਉਹ ਦੇਖਦਾ ਕਿ ਵੀ ਕਪੂਰਥਲੇ ਨੂੰ ਲੋੜ ਕਿਹਦੀ ਆ। ਜਦੋਂ ਸੀਵਰੇਜ ਦੀ ਲੋੜ ਸੀ, ਸਾਰਾ ਕਪੂਰਥਲੇ ਸੀਵਰੇਜ ਪਾਇਆ ਔਰ 30-35 ਕਰੋੜ ਰੁਪਏ ਦਾ ਸੀਵਰੇਜ। ਔਰ ਅੱਜ ਇਹ ਵੀ ਬੜਾ ਵੱਡਾ ਪ੍ਰੋਜੈਕਟ ਆ, 95 ਕਿਲੋਮੀਟਰ ਪਾਈਪਲਾਈਨ ਪੈਣੀ ਆ। ਜੇ ਮੈਂ ਸੋਚਿਆ ਸੀ ਬਤੌਰ ਨੁਮਾਇੰਦਾ, ਜੇ ਮੈਨੂੰ ਚੁਣ ਕੇ ਭੇਜਿਆ ਤਾਂ ਹੀ ਨਾ, ਤੁਹਾਡਾ ਤਾਂ ਹੀ ਨਹੀਂ ਪਤਾ ਤੁਸੀਂ ਲੜਨੀ ਇਲੈਕਸ਼ਨ ਨਹੀਂ ਲੜਨੀ, ਸਮਾਂ ਦੱਸੂਗਾ। ਜਦੋਂ ਪਹਿਲਾਂ ਹਾਲੇ ਪਕੜ ਪੁਕੜ ਬਣਾਓ, ਫਿਰ ਰਾਣੇ ਨਾਲ ਟੱਕਰ। ਦੇਖੋ, ਲੋਕਾਂ ਨੇ ਵੋਟਾਂ ਪਾਉਣੀਆਂ, ਰਾਣੇ ਨੂੰ ਕੋਸਣ ਨਾਲ ਨਹੀਂ ਪਾਉਣੀਆਂ, ਤੁਹਾਡੇ ਕੀਤੇ ਕੰਮਾਂ ਨੂੰ ਪਾਉਣੀਆਂ। ਇਹ ਦੇਖਣਗੇ ਲੋਕ ਛਵੀ, ਲੋਕ ਵੇਖਣਗੇ ਕਿ ਇਹ ਕਰਪਟ ਤਾਂ ਨਹੀਂ ਬੰਦਾ।
ਇਹ ਦੇਖਣਗੇ ਇਹ ਗੈਂਗਸਟਰਾਂ ਦੀ ਮਦਦ ਤਾਂ ਨਹੀਂ ਕਰਦਾ। ਇਹ ਸਾਰੀਆਂ ਗੱਲਾਂ ਸੋਚਦੇ ਹੋਏ ਲੋਕਾਂ ਦੇ ਬੜੇ ਦੁੱਖ ਆ, ਉਹ ਸਾਰੇ ਸੋਚਣਗੇ ਜਿਹਨੇ ਚਿਰ ਰਾਣਾ ਪੂਰਾ ਨਹੀਂ ਹੋਏਗਾ, ਭਾਈ ਤੁਸੀਂ ਚੰਗੇ ਹੋ, ਤੁਹਾਨੂੰ ਵੋਟਾਂ ਪਾ ਦੇਣਗੇ। ਤੇ ਮੈਂ ਤਾਂ ਕਹਿੰਦਾ 22 ਜਿੱਡੀ ਵੱਡੀ ਨੇਰੀ ਤਾਂ ਆਉਣੀ ਨਹੀਂ ਆਮ ਆਦਮੀ ਪਾਰਟੀ ਦੀ। ਤੇ ਜਦੋਂ ਤੁਸੀਂ 22 ਚ ਨਹੀਂ ਜਿੱਤੇ ਇੱਥੇ, ਹੁਣ ਸੁਪਨੇ ਸੁਪਨੇ ਲਾਣ ਲਓ ਯਾਰ।
ਰਾਣਾ ਜੀ।
ਦੇਖੋ, ਮੈਂ ਤਾਂ ਇੱਕ ਗੱਲ ਜਾਣਦਾ ਕਿ ਰਾਣਾ ਕਦੇ ਧਾਰਮਿਕ ਮਸਲਿਆਂ ਦੇ ਉੱਤੇ ਟਿੱਪਣੀ ਨਹੀਂ ਕਰਦਾ, ਲੇਕਿਨ ਪੰਥ ਨਾਲ ਆਡਾ ਲਾਉਣਾ ਕੋਈ ਸੌਖਾ ਕੰਮ ਨਹੀਂ ਆ। ਹਾਂ, ਬਾਕੀ ਦੇਖੋ ਸਮੇਂ ਦੱਸੂਗਾ।
ਰਾਣਾ ਜੀ, ਨਗਰ ਨਿਗਮ ਦੀ ਹੱਦ
ਹੈ ਨਾ, ਇਹ ਤਾਂ ਮੰਨਣਾ ਪਊਗਾ। ਮੈਂ ਕੋਈ ਡੈਡ ਬੰਦਾ ਥੋੜੀ ਨਾ, ਜੋ ਮੈਂ ਕਹਿਣਾ ਉਹ ਕਰਦਾ, ਜੋ ਮੇਰਾ ਦਿਲ ਕਰਦਾ ਮੈਂ ਕਰਾਉਣਾ। ਤੇ ਜੇ ਵਾਰਡਬੰਦੀ ਹੋ ਵੀ ਜਾਊ, ਫਿਰ ਕਪੂਰਥਲੇ ਵਾਲੇ ਨੇ ਵੋਟਾਂ ਪਾਉਣੀਆਂ ਨਾ। ਇਹ ਤਾਂ ਹੈ ਨਹੀਂ ਕਿ ਵੀ ਜਲੰਧਰ ਵਾਲੇ ਅੱਗੇ ਤੇ ਵੋਟਾਂ ਪਾ ਦੇਣਗੇ ਜੇ ਵਾਰਡਬੰਦੀ ਹੋ ਗਈ। ਮੇਰਾ ਦਿਲ ਨਹੀਂ ਸੀ ਕਿ ਵੀ ਨਾ ਹੋਵੇ ਤਾਂ ਮੈਂ ਨਹੀਂ ਕਰਾਈ। ਹੁਣ ਇਹਨਾਂ ਤਾਕਤ ਹੈ, ਕਰਾ ਲੈਣ। ਜੇ ਕਰਾ ਕੇ ਵੀ ਲਿਆਉਣਗੇ ਤਾਂ welcome ਕਰਾਂਗੇ। ਲੋਕਾਂ ਦਾ ਵੋਟਾਂ ਲੋਕਾਂ ਨੇ ਪਾਉਣੀਆਂ, ਵਾਰਡਬੰਦੀ ਨਾਲ ਵੋਟਾਂ ਨਹੀਂ ਪੈਣੀਆਂ।
ਕੀ ਤਿਆਰੀ ਹੈ ਸਰ ਨਗਰ ਨਿਗਮ ਦੀ ਇਲੈਕਸ਼ਨ ਨੂੰ ਲੈ ਕੇ?
ਕੋਈ ਤਿਆਰੀ ਨਹੀਂ, ਕੋਈ ਤਿਆਰੀ ਨਹੀਂ, ਔਰ ਸਾਰੀ ਤਿਆਰੀ ਆ।
ਜਿਹੜੇ ਚਿਹਰੇ ਉਤਾਰੇ ਜਾਣਗੇ ਇਸ ਵਾਰ?
ਜਿਹੜੇ ਹੈਗੇ ਉਹ ਹੀ ਰਹਿਣਗੇ।